ਜਿਹੜੇ ਰੱਬ ਤੇ ਕੁਦਰਤ ਤੇ ਭਰੋਸਾ ਕਰਦੇ ਨੇ, ਯਕੀਨ ਕਰਦੇ ਨੇ, ਉਹ ਪੂਰੀ ਗੱਲ ਸੁਣ ਲਿਓ ਤੇ ਵੀਡੀਓ ਦੇਖ ਲਿਓ, ਬਾਕੀ ਗਾਹਾਂ ਕੱਢ ਦਿਓ। ਦੋਸਤੋ, ਗਾਂ ਨੇ ਇੱਕ ਵੱਛੀ ਦਿੱਤੀ ਆ, ਇਹ ਪੰਜਾਬ ਦੀ ਵੀਡੀਓ ਆ। ਐਦੋਂ ਬੜਾ ਕਲਯੁਗ ਕੀ ਹੋ ਸਕਦਾ? ਗਾਂ ਦੇ ਬੱਚੇ ਦੇ ਦੋ ਪੂੰਛਾਂ ਨੇ, ਇੱਕ ਉੱਪਰ ਆ ਤੇ ਇੱਕ ਆਹ ਥੱਲੇ ਆ। ਸਾਰਿਆਂ ਨਾਲੋਂ ਹੈਰਾਨਗੀ ਵਾਲੀ ਗੱਲ ਕਿਹੜੀ ਆ? ਗੋਹੇ ਵਾਲੀ ਜਗ੍ਹਾ ਵੱਡੀ ਪੂੰਛ ਕੋਲ ਆ, ਬਾਥਰੂਮ ਵਾਲੀ ਜਗ੍ਹਾ ਛੋਟੀ ਪੂੰਛ ਕੋਲ ਆ ਥੱਲੇ। ਆ ਤੁਹਾਡੇ ਸਾਹਮਣੇ ਤੁਹਾਨੂੰ ਦਿਸ ਰਿਹਾ ਆ, ਥੱਲੇ ਦਿਖਾਉਂਦੇ ਆ, ਬਾਥਰੂਮ ਕਰੂਗੀ ਜਦ। ਆ ਖਿਆਲ ਰੱਖਿਓ ਵੀਡੀਓ ਦਾ, ਜਾਂ ਹੱਥ ਲਾਉਂਦੇ ਆ ਪੂੰਛ ਨੂੰ, ਬਾਥਰੂਮ ਕਰਦੀ ਆ ਇਹ। ਐਦੋਂ ਬੜਾ ਕਲਯੁਗ ਕੀ ਹੋ ਸਕਦਾ ਸੰਸਾਰ ਤੇ? ਰੱਬ ਤੋਂ ਡਰਿਆ ਕਰੋ, ਕੁਦਰਤ ਤੋਂ ਡਰਿਆ ਕਰੋ, ਵੱਧ ਤੋਂ ਵੱਧ ਆਪ ਤੋਂ ਨੀਵੇਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਦਰਖਤ ਲਾਉਣ ਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ। ਆ ਦੇਖ ਲਓ ਯਾਰ ਕਲਯੁਗ ਦੀਆਂ ਨਿਸ਼ਾਨੀਆਂ, ਇਹ ਗੱਲ ਇਨਸਾਨ ਨੇ ਕਦੇ ਸੋਚੀ ਵੀ ਨਹੀਂ ਹੋਣੀ, ਉਹ ਹੋ ਗਈ ਤੁਹਾਡੇ ਸਾਹਮਣੇ। ਬੜੀ ਹੈਰਾਨਗੀ ਆ, ਲੋਕ ਦੇਖਣ ਆਉਂਦੇ ਨੇ ਦੂਰੋਂ ਦੂਰੋਂ, ਕਹਿੰਦੇ ਵੀ ਇਹ ਪਹਿਲੀ ਵਾਰ ਦੇਖਿਆ ਅਸੀਂ, ਕਦੇ ਦੇਖੀ ਓ ਨਹੀਂ ਇਹ ਚੀਜ਼। ਆ ਤੁਹਾਡੇ ਸਾਹਮਣੇ ਖੜਾ ਬੱਚਾ, ਵੱਛੀ ਆ ਇਹ। ਆ ਦੇਖ ਲਓ ਬਾਈ ਉਹ।